ਮੈਂ ਜੀ ਕਾਫੀ ਸਮੇਂ ਤੋਂ ਚਿੱਟਾ ਪੀਂਦਾ ਸੀ।
ਇਹ ਜੀ ਕੀ ਮਜਬੂਰੀ ਪੈ ਪੈ ਗਈ ਸੀ ਵੀ ਚਿੱਟਾ ਪੀਣ ਲੱਗ ਗਏ ਸੀ ਤੁਸੀਂ?
ਬਸ ਜੀ ਸੌਂਕ ਸੌਂਕ 'ਚ ਲੱਗੇ ਯਾਰਾਂ ਦੋਸਤਾਂ ਨਾਲ ਚੌੜ 'ਚ ਜੀ।
ਅੱਛਾ।
ਜੀ ਹੁਣ ਛੱਡ ਦਿੱਤਾ ਜੀ।
ਅੱਛਾ, ਕਿਵੇਂ ਛੱਡਿਆ ਫਿਰ ਤੁਸੀਂ?
ਇਹ ਦਵਾਈ ਨਾਲ ਜੀ। ਜਿਵੇਂ ਮਤਲਬ ਕਮਜ਼ੋਰੀ ਹੋ ਜਾਂਦੀ ਸਰੀਰ 'ਚ, ਕੋਈ ਵੀ ਮਤਲਬ ਦਰਦ ਨਹੀਂ ਮਹਿਸੂਸ ਹੁੰਦਾ, ਕੋਈ ਤੋੜ ਨਹੀਂ ਲੱਗਦੀ।
ਹੂੰ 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 ਹਾਂ, ਕਈ ਵਾਰ ਐ ਹੁੰਦਾ ਵੀ ਬਸ ਤੂੰ ਆਹ ਬੋਲਦੀ, ਬਸ ਇੰਨੇ ਲੈ ਲਈ ਪੈਸੇ। ਕੈਮਰੇ ਕਰਕੇ ਹੀ ਬੋਲੀ ਜਾਂਦੇ ਹੋ ਕਿ ਅਸਲ ਵਿੱਚ ਚ- ਸੱਚੀ ਛੱਡ ਦਿੱਤਾ ਤੁਸੀਂ?
ਮੇਰੇ ਲਵੇ ਆ ਕੇ ਦੇਖ ਵੀ ਸਕਦਾ ਬੰਦਾ ਕੋਈ, ਮਤਲਬ ਵੀ ਖਾਂਦਾ ਕਿ ਨਾ, ਮੈਨੂੰ ਨਾਲ ਰੱਖ ਕੇ ਦੇਖ ਵੀ ਸਕਦਾ ਅਗਲਾ।
ਜੀ।
ਨਹੀਂ ਜੀ, ਮੈਂ ਬਹੁਤ ਥਾਵਾਂ ਤੋਂ ਦਵਾਈ ਖਾ ਚੁੱਕਿਆ ਸੀ ਪਹਿਲਾਂ ਵੀ ਜੀ, ਲੇਕਿਨ ਮੈਨੂੰ ਆਹ ਦਵਾਈ ਹੈ ਜਿਹੜੀ ਪਹਿਲੀ ਵਾਰ ਮਤਲਬ ਬਹੁਤ ਵਧੀਆ ਲੱਗਿਆ ਜੀ।
ਹੂੰ ਹੂੰ
ਛੱਡਣ ਵੇਲੇ ਮਤਲਬ ਕੋਈ ਦਰਦ ਨਹੀਂ, ਕੋਈ ਅੱਖਾਂ 'ਚੋਂ ਪਾਣੀ ਨਹੀਂ, ਕੋਈ ਬਾਸੀ ਨਹੀਂ, ਜਮੀ ਬਿਲਕੁਲ ਨਹੀਂ ਹੋਈ।
ਹੂੰ ਫਿਰ ਇੱਥੇ ਕਿਵੇਂ ਪਹੁੰਚੇ? ਕੌਣ ਤੁਹਾਨੂੰ ਇੱਥੇ ਲੈ ਕੇ ਆਇਆ?
ਮੇਰੇ ਲਵੇ ਘਰਾਟ ਪੈਂਦਾ, ਉੱਥੇ ਦੇ ਮੁੰਡੇ ਨੇ ਦੱਸਿਆ ਸੀ ਮੈਨੂੰ।
ਹੂੰ ਜੋ ਵੀ ਤੁਸੀਂ ਇਹ ਕਰ ਰਹੇ ਸੀ, ਕਿੰਨੇ ਟਾਈਮ ਤੋਂ ਕਰ ਰਹੇ ਸੀ ਇਹ?
ਚੌਦਾਂ ਪੰਦਰਾਂ ਸਾਲ ਹੋ ਗਏ ਜੀ।
ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕੀ ਅਪੀਲ ਕਰੋਗੇ?
ਵੀ ਜਦ ਹੱਡ ਪੈਰ ਦੁਖਦੇ ਨੇ, ਬਾਸੀਆਂ ਤੋੜ ਲੱਗਦੀ ਹੈ ਜਦ ਬੰਦੇ ਨੂੰ, ਇਹ ਚੀਜ਼ ਦੀ ਕੋਈ ਦਿੱਕਤ ਨਹੀਂ ਆਉਂਦੀ ਇਹ ਦਵਾਈ ਨਾਲ ਜੀ।
ਮੈਂ ਇਕੱਲੀ ਦਾਰੂ ਪੀਂਦਾ। ਮੁੰਡਾ ਬਾਹਰ ਵਗ ਗਿਆ ਸੀਗਾ, ਉਹਦੀ ਤਕਲੀਫ 'ਚ ਪੀਣ ਲੱਗ ਗਿਆ ਸੀਗਾ। ਕੈਨੇਡਾ 'ਚ ਵਗ ਗਿਆ। ਮਾੜੀ ਮੋਟੀ ਘਬਰਾਹਟ ਜੀ ਉਦੋਂ ਪੀਂਦੇ ਤੇ ਗੇ, ਮਤਲਬ ਕਿ ਇਹ ਦਵਾਈ ਨੇ ਹਟਾ ਤਾ।
ਪੀ ਲੈਂਦੇ ਨੇ, ਪੀ ਕੇ ਕੀ ਮਿਲਦਾ ਇਹਦੇ ਵਿੱਚੋਂ, ਕੀ ਲੱਭਦਾ ਤੁਹਾਨੂੰ ਇਹੋ ਜਿਹਾ?
ਆਹ ਖੇਤੀਬਾੜੀ ਦਾ ਕੰਮ ਆਗਾ, ਟਰੈਕਟਰ ਚਲਾਉਣਾ ਜਾਂ ਕੁਛ ਹੋਰ ਕਰਨਾ, ਆਹ ਚੱਕਰ ਤੀ।
ਹੂੰ
ਬੰਦੇ ਦਾ ਕੋਈ ਜੀਅ ਨਹੀਂ ਕਰਦਾ ਨਸ਼ਾ ਕਰਨ ਨੂੰ ਕਿਸੇ ਦਾ ਵੀ, ਮਤਲਬ ਕਿ ਘਰ ਦੀ ਕਬੀਲਦਾਰੀ ਹੋ ਜਾਂਦੀ ਆ, ਹੋਰ ਹੋ ਜਾਂਦਾ, ਕੋਈ ਵੀ ਚੱਕਰ ਹੋ ਜਾਂਦਾ ਵੀ ਉਹਦੇ ਕਰਕੇ ਕਰਨਾ ਪੈਂਦਾ।
ਹੂੰ ਹੂੰ
ਵੀ ਨਸ਼ਾ ਬਹੁਤ ਮਾੜੀ ਚੀਜ਼ ਆ, ਵੀ ਕੁਛ ਖਾਓ ਨਾ, ਕੁਛ ਪੀਓ ਨਾ। ਨਹੀਂ, ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਕੋਈ ਇਹਦੇ ਵਿੱਚ ਕਿਸੇ ਨੇ ਕੁਛ ਕੱਢਿਆ ਨਹੀਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Banera Tv, ਮੈਂ ਤੁਹਾਡੇ ਨਾਲ ਸ਼ਹਿਨਾਜ਼। Punjab ਦੀ ਯੂਥ ਜਿਹੜੀ ਦਿਨ ਬ ਦਿਨ ਨਸ਼ੇ ਦੇ ਕੋੜ ਦੇ ਵਿੱਚ ਧੱਸਦੀ ਜਾ ਰਹੀ ਆ ਤੇ ਮਾਵਾਂ ਰੋਂਦੀਆਂ ਵਿਲਕਦੀਆਂ ਰਹਿ ਜਾਂਦੀਆਂ ਨੇ ਪੁੱਤਾਂ ਦੀਆਂ ਲਾਸ਼ਾਂ ਨੂੰ ਦੇਖ ਕੇ। ਅੱਜ ਅਸੀਂ ਹਸਪੀਟਲ ਦੇ ਵਿੱਚ ਪਹੁੰਚੇ ਆ ਤਾਂ ਇਹ ਕੇਵਲ ਹਸਪੀਟਲ ਆ, ਹਸਪੀਟਲ ਦਾ ਨਾਂ ਕੇਵਲ ਹਸਪੀਟਲ ਆ ਤੇ ਇਹ ਜ਼ਿਲ੍ਹਾ ਸੰਗਰੂਰ ਪਿੰਡ ਬਾਸੀ ਆਰਕ ਦੇ ਵਿੱਚ ਮੌਜੂਦ ਆ। ਇੱਥੇ ਡਾਕਟਰ ਸਾਹਿਬ ਦਾਅਵਾ ਕਰਦੇ ਨੇ ਕਿ ਸਾਡੀ ਮਰੀਜ਼ ਦਵਾਈ ਖਾਣ ਨਾਲ ਕੁਝ ਸਮੇਂ ਬਾਅਦ ਜਿਹੜਾ ਠੀਕ ਹੋ ਜਾਏਗਾ। ਤਾਂ ਆਪਾਂ ਅੱਗੇ ਵੀ ਚੱਲਦੇ ਹਾਂ, ਤੁਹਾਡੀ ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਾਉਣੇ ਆ ਤੇ ਮਰੀਜ਼ਾਂ ਨਾਲ ਵੀ ਗੱਲਬਾਤ ਕਰਾਉਣੇ ਆ। ਹਾਂਜੀ ਬਈ, ਇਹ ਹੱਥ 'ਚ ਡੱਬੀ ਜੀ ਚੱਕੀ ਹੋਈ ਆ, ਕੀ ਗੱਲ ਆ? ਇਹ ਕਿਹੜਾ ਨਸ਼ਾ ਕਰਦੇ ਸੀ ਤੁਸੀਂ, ਪਹਿਲਾਂ ਤਾਂ ਇਹ ਦੱਸੋ।
ਮੈਂ ਜੀ ਕਾਫੀ ਸਮੇਂ ਤੋਂ ਚਿੱਟਾ ਪੀਂਦਾ ਸੀ।
ਅੱਛਾ ਜੀ।
ਇਹ ਉਹਦੀ ਦਵਾਈ ਹੈ ਜੀ।
ਅੱਛਾ।
ਹਾਂਜੀ।
ਓਕੇ, ਤੁਸੀਂ ਕਿਹਾ ਵੀ ਚਿੱਟਾ ਪੀਂਦੇ ਹੋ, ਇਹੋ ਜਿਹੀ ਕੀ ਮਜਬੂਰੀ ਪੈ ਪੈ ਗਈ ਸੀ ਵੀ ਚਿੱਟਾ ਪੀਣ ਲੱਗ ਗਏ ਸੀ ਤੁਸੀਂ?
ਬਸ ਜੀ ਸੌਂਕ ਸੌਂਕ 'ਚ ਲੱਗੇ ਯਾਰਾਂ ਦੋਸਤਾਂ ਨਾਲ ਚੌੜ 'ਚ ਜੀ।
ਅੱਛਾ, ਸ਼ੌਂਕ ਤਾਂ ਹੋਰ ਵੀ ਬਹੁਤ ਹੁੰਦੇ ਆ।
ਨਹੀਂ, ਬਸ ਯਾਰਾਂ ਦੋਸਤਾਂ ਨਾਲ ਜਿਵੇਂ ਬਹਿੰਦੇ ਤੇ ਉਹਨਾਂ ਦੇ ਮਗਰ ਲੱਗ ਗਏ ਜੀ।
ਹੂੰ। ਜੀ ਜੀ ਜੀ।
ਹਾਂ।
ਵੀ ਹੁਣ ਛੱਡ ਦਿੱਤਾ ਕਿ ਹਲੇ ਵੀ ਕਰ ਰਹੇ ਹੋ?
ਨਹੀਂ ਜੀ, ਹੁਣ ਛੱਡ ਦਿੱਤਾ ਜੀ।
ਅੱਛਾ, ਕਿਵੇਂ ਛੱਡਿਆ ਫਿਰ ਤੁਸੀਂ?
ਇਹ ਦਵਾਈ ਨਾਲ ਜੀ।
ਅੱਛਾ, ਇਹ ਕਿਹੜੀ ਦਵਾਈ, ਮਤਲਬ ਕਿਵੇਂ ਅਸਰ ਕਰਦੀ ਹੈ ਇਹ?
ਇਹ ਅਸਰ ਤੋੜ ਨਹੀਂ ਲੱਗਣ ਦਿੰਦੀ ਬਿਲਕੁਲ ਜੀ।
ਅੱਛਾ, ਕਿਵੇਂ ਨਹੀਂ ਤੋੜ ਲੱਗਣ ਦਿੰਦੀ ਹੈਗੀ ਜੀ?
ਮਤਲਬ ਜਿਵੇਂ ਮਤਲਬ ਕਮਜ਼ੋਰੀ ਹੋ ਜਾਂਦੀ ਸਰੀਰ 'ਚ, ਕੋਈ ਵੀ ਮਤਲਬ ਦਰਦ ਨਹੀਂ ਮਹਿਸੂਸ ਹੁੰਦਾ, ਕੋਈ ਤੋੜ ਨਹੀਂ ਲੱਗਦੀ।
ਹੂੰ ਹੂੰ ਹੂੰ। ਜੀ ਜੀ।
ਹਾਂਜੀ।
ਕਿੰਨੇ ਟਾਈਮ ਦਵਾਈ ਖਾਂਦੇ ਹੋ ਫਿਰ ਤੁਸੀਂ ਇਹ?
ਇਹ ਜੀ ਸਵੇਰੇ ਸ਼ਾਮ ਜੀ, ਦੁਪਹਿਰੇ।
ਜੀ। ਠੀਕ ਆ। ਇਹ ਕੈਮਰੇ ਕਰਕੇ ਹੀ ਬੋਲੀ ਜਾਂਦੇ ਹੋ ਕਿ ਅਸਲ ਵਿੱਚ ਚ- ਅ, ਸੱਚੀ ਛੱਡ ਦਿੱਤਾ ਤੁਸੀਂ?
ਬਿਲਕੁਲ ਜੀ, ਛੱਡ ਦਿੱਤਾ ਜੀ।
ਅੱਛਾ, ਉਹੀ ਕਹਿ ਕੂ ਕੇ ਤਾਂ ਨਹੀਂ ਬਿਠਾਏ ਹੋਏ ਪੈਸੇ ਦੇ ਕੇ?
ਨਾ, ਕੁਛ ਨਹੀਂ ਦਿੱਤਾ ਜੀ, ਪੈਸਾ ਕੋਈ ਨਹੀਂ।
ਹਾਂ, ਕਈ ਵਾਰ ਐ ਹੁੰਦਾ ਵੀ ਬਸ ਤੂੰ ਆ ਬੋਲਦੀ, ਬਸ ਇੰਨੇ ਲੈ ਲਈ ਪੈਸੇ।
ਨਾ ਨਾ ਜੀ, ਬਿਲਕੁਲ ਮੇਰੇ ਲਵੇ ਆ ਕੇ ਦੇਖ ਵੀ ਸਕਦਾ ਬੰਦਾ ਕੋਈ, ਮਤਲਬ ਵੀ ਖਾਂਦਾ ਕਿ ਨਾ, ਮੈਨੂੰ ਨਾਲ ਰੱਖ ਕੇ ਦੇਖ ਵੀ ਸਕਦਾ ਅਗਲਾ ਵੀ ਮਤਲਬ ਖਾਂਦਾ ਕਿ ਨਾ ਜੀ।
ਜੀ। ਹੂੰ। ਜੀ।
ਹਾਂਜੀ।
ਮਤਲਬ ਕਰਨ ਤਾਂ ਲੱਗੇ ਸੀ, ਫਿਰ ਛੱਡਣਾ ਕਿੰਨਾ ਕੁ ਔਖਾ ਰਿਹਾ ਤੁਹਾਨੂੰ?
ਨਹੀਂ ਜੀ, ਮੈਂ ਬਹੁਤ ਥਾਵਾਂ ਤੋਂ ਦਵਾਈ ਖਾ ਚੁੱਕਿਆ ਸੀ ਪਹਿਲਾਂ ਵੀ ਜੀ, ਲੇਕਿਨ ਮੈਨੂੰ ਆਹ ਦਵਾਈ ਹੈ ਜਿਹੜੀ ਪਹਿਲੀ ਵਾਰ ਮਤਲਬ ਬਹੁਤ ਵਧੀਆ ਲੱਗਿਆ ਜੀ।
ਹੂੰ ਹੂੰ
ਛੱਡਣ ਵੇਲੇ ਮਤਲਬ ਕੋਈ ਦਰਦ ਨਹੀਂ, ਕੋਈ ਅੱਖਾਂ 'ਚੋਂ ਪਾਣੀ ਨਹੀਂ, ਕੋਈ ਬਾਸੀ ਨਹੀਂ, ਜਮੀ ਬਿਲਕੁਲ ਨਹੀਂ ਹੋਈ।
ਹੂੰ। ਇੱਥੇ ਫਿਰ ਕਿਵੇਂ ਪਹੁੰਚੇ? ਹੋਰ ਵੀ ਹਸਪੀਟਲ ਬਹੁਤ ਨੇ, ਥਾਂ ਥਾਂ ਤੇ ਦੁਕਾਨਾਂ ਪਾਈਆਂ ਹੋਈਆਂ ਨੇ, ਥਾਂ ਥਾਂ ਤੇ ਦਵਾਈਆਂ ਦਿੰਦੇ ਨੇ, ਫਿਰ ਇੱਥੇ ਕਿਵੇਂ ਪਹੁੰਚੇ? ਕੌਣ ਤੁਹਾਨੂੰ ਇੱਥੇ ਲੈ ਕੇ ਆਇਆ?
ਉਹਦੇ ਜੀ ਕੋਈ ਮੇਰੇ ਲਵੇ ਘਰਾਟ ਪੈਂਦਾ, ਉੱਥੇ ਦੇ ਮੁੰਡੇ ਨੇ ਦੱਸਿਆ ਸੀ ਉਹਨੇ ਜੀ।
ਹੂੰ। ਅੱਛਾ ਜੀ, ਠੀਕ ਆ।
ਹਾਂਜੀ।
ਹਾਂਜੀ ਬਈ, ਜੋ ਵੀ ਤੁਸੀਂ ਇਹ ਕਰ ਰਹੇ ਸੀ, ਕਿੰਨੇ ਟਾਈਮ ਤੋਂ ਕਰ ਰਹੇ ਸੀ ਇਹ?
ਇਹ ਮੈਨੂੰ ਚੌਦਾਂ ਪੰਦਰਾਂ ਸਾਲ ਹੋ ਗਏ ਜੀ।
ਅੱਛਾ, ਚੌਦਾਂ ਪੰਦਰਾਂ ਸਾਲ ਹੋ ਗਏ ਸੀ।
ਹਾਂਜੀ।
ਠੀਕ ਹੈ, ਠੀਕ ਹੈ। ਲਾਸਟ ਸਵਾਲ ਵੀ ਵੀਰ ਜੀ ਮੇਰਾ ਇਹ ਰਹੂਗਾ ਵੀ ਤੁਸੀਂ ਜਿਹੜੇ ਤੁਹਾਡੇ ਵਰਗੇ ਅ, ਨੌਜਵਾਨ ਨੇ ਜਾਂ ਹੋਰ ਨੇ ਹਨਾ, ਮਤਲਬ ਉਹ ਛੱਡਣ, ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕੀ ਅਪੀਲ ਕਰੋਗੇ?
ਜ਼ਿਆਦਾਤਰ ਜੀ ਜਿਵੇਂ ਹੁਣ ਮੈਂ ਸੀਗਾ, ਮੈਂ ਨਸ਼ਾ ਕਰਦਾ ਸੀ।
ਹੂੰ
ਜ਼ਿਆਦਾਤਰ ਹਰੇਕ ਮਤਲਬ ਮੁੰਡੇ ਨੂੰ ਜਾਂ ਮਰੀਜ਼ ਨੂੰ ਇਹੀ ਦਿੱਕਤ ਆਉਂਦੀ ਹੈ ਛੱਡਣ ਵੇਲੇ, ਜਾਂ ਹੱਡ ਪੈਰ ਦੁਖਦੇ ਨੇ, ਤੋੜ ਲੱਗਦੀ ਹੈ, ਜ਼ਿਆਦਾ ਦਿੱਕਤ ਇਹੀ ਆਉਂਦੀ ਹੈ ਸਭ ਨੂੰ।
ਹੂੰ ਹੂੰ
ਵੈਸੇ ਮੈਨੂੰ ਤਾਂ ਪਤਾ ਜੀ, ਸਭ ਨੂੰ ਪਤਾ ਹੀ ਹੁੰਦਾ ਮਤਲਬ ਵੀ ਜਿਹੜਾ ਬੰਦਾ ਨਿਕਲਿਆ ਹੁੰਦਾ ਇਹ ਚੀਜ਼ 'ਚੋਂ, ਵੀ ਜਦ ਹੱਡ ਪੈਰ ਦੁਖਦੇ ਨੇ, ਬਾਸੀਆਂ, ਤੋੜ ਲੱਗਦੀ ਹੈ ਜਦ ਬੰਦੇ ਨੂੰ, ਇਹ ਚੀਜ਼ ਦੀ ਕੋਈ ਦਿੱਕਤ ਨਹੀਂ ਆਉਂਦੀ ਇਹ ਦਵਾਈ ਨਾਲ ਜੀ।
ਹੂੰ। ਜੀ ਜੀ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ।
ਹਾਂਜੀ ਵੀਰ, ਸਭ ਤੋਂ ਪਹਿਲਾਂ ਇਹ ਦੱਸੋ ਤੁਸੀਂ ਕੀ ਖਾਂਦੇ ਪੀਂਦੇ ਸੀ?
ਮੈਂ ਇਕੱਲੀ ਦਾਰੂ ਪੀਂਦਾ ਸੀ ਜੀ।
ਅੱਛਾ, ਇਕੱਲੇ ਦਾਰੂ ਪੀਂਦੇ ਸੀ?
ਹਾਂ ਜੀ।
ਕਿਉਂ ਪੀਂਦੇ ਸੀ?
ਮਤਲਬ ਕਿ ਮੁੰਡਾ ਬਾਹਰ ਵਗ ਗਿਆ ਸੀਗਾ, ਉਹਦੀ ਤਕਲੀਫ 'ਚ ਪੀਣ ਲੱਗ ਗਿਆ ਸੀਗਾ।
ਅੱਛਾ, ਨਹੀਂ ਬਾਹਰ ਕਿੱਥੇ ਚਲੇ ਗਏ ਸੀ ਜੀ ਉਹ?
ਕੈਨੇਡਾ 'ਚ ਵਗ ਗਿਆ ਸੀ ਜੀ।
ਅੱਛਾ, ਉਹ ਤਾਂ ਫਿਰ ਵਧੀਆ ਗੱਲ ਆ, ਪੈਸੇ ਕਮਾਉਣ ਗਏ ਸੀ, ਉਹ ਤਾਂ ਖੁਸ਼ੀ ਹੋਣੀ ਚਾਹੀਦੀ ਸੀ ਤੁਹਾਨੂੰ।
ਬਸ ਜੀ, ਜਦ ਹੁੰਦੀ ਆ ਮਾੜੀ ਮੋਟੀ ਘਬਰਾਹਟ ਜੀ, ਉਦੋਂ ਪੀਂਦੇ ਤੇ ਗੇ, ਮਤਲਬ ਕਿ ਇਹ ਦਵਾਈ ਨੇ ਹਟਾ ਤਾ।
ਅੱਛਾ, ਕਿਵੇਂ ਦਿਨ 'ਚ ਇੱਕ ਵਾਰ ਪੀਂਦੇ ਸੀ ਕਿ ਕਿਵੇਂ ਸੀ, ਕੀ ਹਿਸਾਬ ਕਿਤਾਬ ਸੀ?
ਮੈਂ ਤਾਂ ਜੀ ਦੋ ਬੋਤਲਾਂ ਪੀਂਦਾ ਸੀ, ਇਹ ਦਵਾਈ ਨੇ ਹਟਾਇਆ।
ਅੱਛਾ, ਦੋ ਬੋਤਲਾਂ ਪੀਂਦੇ ਸੀ?
ਹਾਂ ਜੀ ਹਾਂ।
ਥੋੜੀ ਬਹੁਤੀ ਨਾਲ ਸਰਦਾ ਨਹੀਂ ਸੀ ਤੁਹਾਨੂੰ?
ਨਾ ਜੀ ਨਾ, ਸਰਦਾ ਨਹੀਂ ਤੀ।
ਅੱਛਾ।
ਹਾਂ ਜੀ ਹਾਂ।
ਠੀਕ ਹੈ ਜੀ। ਫਿਰ ਕੀ ਅ, ਪੀ ਕੇ ਤੁਹਾਨੂੰ ਕੀ ਮਿਲ ਜਾਂਦਾ? ਮਤਲਬ ਬਹੁਤ ਸਾਰੀਆਂ ਸਾਡੇ ਕੋਲ ਸ਼ਿਕਾਇਤਾਂ ਵੀ ਆਉਂਦੀਆਂ ਨੇ, ਚਲੋ ਠੀਕ ਹੈ ਯੂਥ ਆ, ਉਹ ਪੀ ਲੈਂਦੇ ਨੇ, ਪੀ ਕੇ ਕੀ ਮਿਲਦਾ ਇਹਦੇ ਵਿੱਚੋਂ, ਕੀ ਲੱਭਦਾ ਤੁਹਾਨੂੰ ਇਹੋ ਜਿਹਾ?
ਬਸ ਜੀ ਜਦ ਕਰਮ ਮਾੜੇ ਹੁੰਦੇ ਨੇ, ਉਦੋਂ ਬਾਅਦ ਤਾਂ ਤੁਹਾਨੂੰ ਪਤਾ ਹੀ ਆ।
ਜੀ। ਨਹੀਂ, ਪੀ ਕੇ ਕੀ ਫੀਲ ਕਰਦੇ ਹੋ? ਰਿਲੈਕਸ ਫੀਲ ਕਰਦੇ ਹੋ?
ਰਿਲੈਕਸ ਵੀ ਨਹੀਂ ਜੀ, ਕੋਈ ਕੰਮ ਨਹੀਂ ਹੁੰਦਾ ਅਤੇ ਮਤਲਬ ਕਿ ਆਹ ਖੇਤੀਬਾੜੀ ਦਾ ਕੰਮ ਆਗਾ, ਟਰੈਕਟਰ ਚਲਾਉਣਾ ਜਾਂ ਕੁਛ ਹੋਰ ਕਰਨਾ, ਆਹ ਚੱਕਰ ਸੀਗਾ, ਹੋਰ ਤਾਂ ਕੋਈ ਚੱਕਰ ਨਹੀਂ।
ਹੂੰ ਹੂੰ ਠੀਕ ਆ। ਤੁਸੀਂ ਜਿਵੇਂ ਹੁਣ ਖੇਤੀਬਾੜੀ ਦੀ ਗੱਲ ਕੀਤੀ ਹੈ, ਖੇਤੀਬਾੜੀ ਕਰਦੇ ਹੋ, ਫਿਰ ਉਹਦੇ ਲਈ ਤਾਂ ਦੁੱਧ ਖੁਰਾਕਾਂ ਬਣੀਆਂ ਨੇ, ਫਿਰ ਇਹੀ ਕਿਉਂ ਪੀਂਦੇ ਹੋ?
ਇਹ ਜੀ ਮਤਲਬ ਕਿ ਇਹਨਾਂ ਨੇ ਛੁਡਾਈ ਆ ਡਾਕਟਰਾਂ ਨੇ, ਤਾਂ ਕਰਕੇ ਫਰਕ ਪੈ ਗਿਆ ਹੁਣ।
ਹੂੰ ਹੂੰ ਠੀਕ ਹੈ।
ਹਾਂ।
ਨਹੀਂ, ਜਿਵੇਂ ਤੁਸੀਂ ਕਿਹਾ ਵੀ ਹੁਣ ਅ, ਖੇਤੀਬਾੜੀ ਲਈ ਫਿਰ ਅ, ਜਿਵੇਂ ਹੁਣ ਇਹ ਹੋਰ ਵੀ ਦੇਖਣਗੇ ਜਾਂ ਸੁਣਨਗੇ ਵੀ ਖੇਤੀਬਾੜੀ ਜਾਂ ਜ਼ੋਰ ਦੇ ਕੰਮ ਲਈ ਇਹ ਚੀਜ਼ਾਂ ਨਹੀਂ, ਹੋਰ ਵੀ ਦੁੱਧ ਖੁਰਾਕਾਂ ਨੇ, ਫਿਰ ਇਹੀ ਜਿਹੀਆਂ ਚੀਜ਼ਾਂ ਗੰਦਮੰਦ ਆਪਾਂ ਕਿਉਂ ਪੀਂਦੇ ਹਾਂ? ਸਿੱਧੀ ਜਿਹੀ ਸਾਫ਼ ਗੱਲ ਆ।
ਹਾਂਜੀ ਹਾਂ, ਇਹ ਤਾਂ ਗੱਲ ਠੀਕ ਹੈ ਜੀ ਤੁਹਾਡੀ।
ਹੂੰ
ਮਤਲਬ ਕਿ ਥੋੜ੍ਹਾ ਜਿਹਾ ਫਰਕ ਪੈ ਜਾਂਦਾ ਜੀ, ਬੰਦੇ ਦਾ ਕੋਈ ਜੀਅ ਨਹੀਂ ਕਰਦਾ ਨਸ਼ਾ ਕਰਨ ਨੂੰ ਕਿਸੇ ਦਾ ਵੀ।
ਹੂੰ ਹੂੰ ਹੂੰ
ਮਤਲਬ ਕਿ ਘਰ ਦੀ ਕਬੀਲਦਾਰੀ ਹੋ ਜਾਂਦੀ ਆ, ਹੋਰ ਹੋ ਜਾਂਦਾ, ਕੋਈ ਵੀ ਚੱਕਰ ਹੋ ਜਾਂਦਾ ਵੀ ਉਹਦੇ ਕਰਕੇ ਕਰਨਾ ਪੈਂਦਾ।
ਹੂੰ ਹੂੰ
ਇਹ ਸਾਡੇ ਡਾਕਟਰ ਸਾਹਿਬ ਨੇ, ਇਹਨਾਂ ਨੇ ਚੱਲ ਸਾਨੂੰ ਛੁਡਾਈ ਆ, ਸਾਰਾ ਕੁਛ ਇਹਨਾਂ ਨੇ ਕਰਿਆ।
ਹੂੰ ਜੀ। ਇਹ ਜਿਹੜੀ ਤੁਸੀਂ ਦੋ ਬੋਤਲਾਂ ਦਾ ਨਾਂ ਲਿਆ, ਇਹ ਦਿਨ 'ਚ ਦੋ ਬੋਤਲਾਂ ਪੀਂਦੇ ਹੋ, ਮਤਲਬ ਕਿੰਨੇ ਕੁ ਟਾਈਮ ਤੋਂ ਇਹ ਜਿਹੜੀ ਲੱਤ ਲੱਗੀ ਹੋਈ ਆ, ਕਿੰਨਾ ਕੁ ਟਾਈਮ ਹੋ ਗਿਆ ਇਹ ਚੀਜ਼ ਨੂੰ?
ਮੈਨੂੰ ਤਾਂ ਜੀ ਘੱਟੋ ਘੱਟ ਵੀਹ ਸਾਲ ਹੋ ਗਏ।
ਵੀਹ ਸਾਲ ਹੋ ਗਏ ਜੀ?
ਹਾਂ ਜੀ ਹਾਂ।
ਵੀਹ ਸਾਲ 'ਚ ਫਿਰ ਕਿੰਨੀਆਂ, ਹਿਸਾਬ ਲਾਓ, ਕਿੰਨੀਆਂ ਬੋਤਲਾਂ ਹੋ ਗਈਆਂ ਹੋਣਗੀਆਂ ਦਿਨ 'ਚ ਦੋ?
ਦਿਨ 'ਚ ਹੋਰ ਹਿਸਾਬ ਇਹ ਹੈ ਜੀ, ਇਹ ਹੁਣ ਲਾ ਲਓ ਡੱਬਾ ਚੱਕ ਲਿਆ ਉਹ ਪੀ ਲਿਆ, ਇੱਕ ਹੋਰ ਚੱਕ ਲਿਆ ਉਹ ਪੀ ਲਿਆ, ਐਂ ਕਰਦੇ ਤੇ।
ਮਾਫ ਕਰਨਾ ਅ, ਬਾਈ ਜੀ, ਅ, ਗੱਲ ਚੁਭੂਗੀ ਹੈ ਨਾ, ਪਰ ਜਿਵੇਂ ਤੁਸੀਂ ਕਹਿੰਦੇ ਡੱਬਾ ਚੱਕ ਲਿਆ, ਬੋਤਲਾਂ, ਫਿਰ ਇਹ ਪਚਾਉਣੇ ਕਿੱਥੇ, ਇੰਨੀ ਹਾਜ਼ਮ ਕਿੱਥੇ ਹੁੰਦੀ ਆ?
ਬਸ ਜੀ ਆਈਂ ਇਹ ਕਰਦੇ ਨੇ ਇਲਾਜ ਵਿਚਾਰੇ, ਇਹ ਟੀਕਾ ਟੱਪਾ ਇਹ ਲਾਉਂਦੇ ਨੇ ਆਪਣੇ।
ਹੂੰ ਜੇ ਇਲਾਜ ਦੀ ਜ਼ਰੂਰਤ ਹੈ, ਤੁਸੀਂ ਪੀਵੋ ਹੀ ਨਾ, ਇਹ ਗੱਲਾਂ 'ਚ ਪਾਓ ਹੀ ਨਾ, ਫਿਰ ਇਲਾਜਾਂ ਤੇ ਆ ਜਾਂਦੇ ਹੋ ਹਨਾ ਫਿਰ।
ਅੱਜ ਤੋਂ ਬਾਅਦ ਪੀਂਦੇ ਨਹੀਂ ਜੀ ਨਾ। ਹੁਣ ਇਹਨਾਂ ਨੇ ਛੇ ਮਹੀਨੇ ਹੋ ਗਏ ਦਾਰੂ ਛੁਡਾਈ।
ਦੇਖ ਲਓ, ਕੈਮਰਾ ਚੱਲ ਰਿਹਾ, ਕਹਿ ਰਹੇ ਹੋ ਕਿ ਤੇ ਜਾ ਕੇ ਫਿਰ ਠੇਕੇ ਤੇ ਬੋਤਲ ਖੜਕਾ ਦੋ।
ਨਾ ਜੀ ਨਾ ਨਾ, ਹੁਣ ਇਹ ਨਹੀਂ ਇਹ ਕੰਮ ਹੁੰਦਾ।
ਠੀਕ ਆ ਜੀ, ਠੀਕ ਆ। ਫਿਰ ਇਹ ਇੱਥੇ ਤੁਸੀਂ ਕਿਵੇਂ ਪਹੁੰਚੇ ਇਹਨਾਂ ਕੋਲ?
ਚਲਾਉਣਾ ਜੀ, ਮੋਟਰਸਾਈਕਲ ਚਲਾਉਣਾ, ਟਰੈਕਟਰ ਚਲਾਉਣਾ, ਸਾਰਾ ਕੁਛ ਕਪੈਨ ਤੋਂ ਲੈ ਕੇ ਸਭ ਕੁਛ ਚਲਾਉਣਾ ਜੀ।
ਠੀਕ ਆ, ਉਦੋਂ ਤੁਸੀਂ ਚਲਾਉਂਦੇ ਹੋ, ਠੀਕ ਆ। ਅ, ਮੇਰਾ ਕਹਿਣ ਦਾ ਇਹ ਮਤਲਬ ਆ, ਜੋ ਵੀ ਤੁਸੀਂ ਹੁਣ ਦਵਾਈ ਖਾਧੀ ਆ, ਮਤਲਬ ਇਹਨਾਂ ਕੋਲ ਤੁਸੀਂ ਕਿਵੇਂ ਪਹੁੰਚੇ ਇੱਥੇ, ਕਿਹਨੇ ਤੁਹਾਨੂੰ ਦੱਸਿਆ?
ਇਹ ਪਹਿਲੇ ਦਿਨ ਤੋਂ ਮਤਲਬ ਕਿ ਸਾਡੇ ਪਿੰਡ ਵਿੱਚ ਡਾਕਟਰ ਆਇਆ ਹੋਇਆ, ਪਹਿਲੇ ਦਿਨ ਤੋਂ ਅਸੀਂ ਐ ਨਹੀਂ ਕਿ ਹੁੰਦੇ ਤੇ ਜਦੋਂ ਦਾ ਇਹ ਡਾਕਟਰ ਆਇਆ ਹੋਇਆ ਹੈਗਾ ਵੀ ਮਤਲਬ ਕਿ ਇਹ ਸਾਨੂੰ ਵਧੀਆ ਰਾਏ ਦਿੰਦਾ ਵੀ ਤੁਸੀਂ ਨਸ਼ਾ ਨਾ ਕਰੋ ਜਾਂ ਨਾ ਕਰੋ, ਵੀ ਗਲਤ ਗੱਲ ਆ ਤੁਹਾਡੇ ਵਾਸਤੇ।
ਹੂੰ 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 ਇਹ ਤਾਂ ਫਿਰ ਤੁਹਾਨੂੰ ਜੇ ਡਾਕਟਰ ਸਾਹਿਬ ਕਹਿ ਰਹੇ ਨੇ ਵੀ ਗਲਤ ਗੱਲ ਆ, ਇੱਕ ਪੁਆਇੰਟ ਇਹ ਤਾਂ ਤੁਹਾਡੇ ਘਰ ਦੇ ਵੀ ਕਹਿੰਦੇ ਹੋਣਗੇ, ਬੱਚੇ ਵੀ ਕਹਿੰਦੇ ਹੋਣਗੇ, ਜੇ ਉਹਨਾਂ ਦੇ ਕਹੇ ਤੋਂ ਹੀ ਹਟ ਜਾਂਦੇ।
ਫਿਰ ਜੀ ਆਉ ਇਹਨਾਂ ਕੋਲ ਹੀ ਆਉਣਾ ਪੈਂਦਾ ਗਾ ਸਾਨੂੰ।
ਅੱਛਾ।
ਹਾਂ।
ਨਹੀਂ, ਫਿਰ ਘਰ ਦੇ ਵੀ ਡਾਕਟਰ ਹੁੰਦੇ ਨੇ, ਉਹਨਾਂ ਨੂੰ ਡਾਕਟਰ ਮੰਨਦੇ ਨਹੀਂ ਹੈਗੇ?
ਚਲੋ ਜੀ, ਫਿਰ ਤੁਹਾਨੂੰ ਪਤਾ ਗਾ ਵੀ ਕਹਿਣਾ ਸਾਰਾ ਕੁਛ ਪੈਂਦਾ ਗਾ, ਘਰ ਦੇ ਵੀ ਕਹਿੰਦੇ ਨੇ ਕਿ ਸਾਰਾ ਕਹਿੰਦੇ ਤਾਂ ਸਹੀ ਨੇ, ਮਤਲਬ ਕਿ ਆਪਦਾ ਮਨ ਨਹੀਂ ਖੜਦਾ।
ਹੂੰ। ਜਦੋਂ ਤੁਸੀਂ ਪੀਂਦੇ ਹੋਵੋਗੇ, ਤੁਹਾਡੇ ਘਰ ਦੇ, ਤੁਹਾਡੇ ਵਾਈਫ, ਘਰ ਵਾਲੇ ਰੋਕਦੇ ਟੋਕਦੇ ਹੋਣਗੇ, ਕੀ ਮਾਹੌਲ ਹੁੰਦਾ ਘਰ ਦਾ?
ਮਾਹੌਲ ਖਰਾਬ ਆ ਜੀ, ਖਰਾਬ ਸੀਗਾ, ਹੁਣ ਮਾੜਾ ਜਿਹਾ ਸਹੀ ਹੋਇਆ।
ਹੂੰ। ਹੂੰ।
ਇਹ ਦਵਾਈ ਨੇ ਚੱਲ ਸਹੀ ਕਰਤਾ।
ਠੀਕ ਆ। ਇੱਕ ਅ, ਮਤਲਬ ਕਿਹੋ ਜਿਹਾ ਇਹ ਦਵਾਈ ਦਾ ਟੇਸਟ ਹੈ ਜੀ?
ਇਹ ਦਵਾਈ ਦਾ ਟੇਸਟ ਥੋੜ੍ਹਾ ਜਿਹਾ, ਮਤਲਬ ਕਿ ਦਵਾਈ ਤਾਂ ਬਹੁਤ ਵਧੀਆ ਇਹ, ਨਾ ਤਾਂ ਘਬਰਾਹਟ ਹੋਣ ਦਿੰਦੀ ਆ, ਨਾ ਕੁਛ ਕੁਛ ਹੋਰ ਕਰ ਦਿੰਦੀ ਆ।
ਹੂੰ। ਹੂੰ। ਹੂੰ।
ਥੋੜ੍ਹੀ ਜਿਹੀ ਇੱਕ ਇਹਦੇ ਵਿੱਚ ਪ੍ਰੋਬਲਮ ਆ, ਇੱਕ ਕਬਜ਼ੀ ਤਾਂ ਥੋੜ੍ਹੀ ਜਿਹੀ ਕਰਦੀ ਆ ਇਹ।
ਹੂੰ।
ਉਹ ਡਾਕਟਰ ਸਾਹਿਬ ਸਾਨੂੰ ਉਹਦੇ ਨਾਲ ਪੱਤਾ ਲਾ ਕੇ ਦੇ ਦਿੰਦੇ ਨੇ।
ਠੀਕ। ਹੋਰ ਵੀ ਮਰੀਜ਼ ਆਉਂਦੇ ਨੇ, ਮਤਲਬ ਉਹਨਾਂ ਨੂੰ ਪਤਾ ਲੱਗੇ ਵੀ ਦਵਾਈ ਕਿਹੋ ਜਿਹੀ, ਮਿੱਠੀ ਬਕ ਬਕੀ ਕਿਹੋ ਜਿਹੀ ਆ ਮਤਲਬ?
ਹੈ ਤਾਂ ਕੌੜੀ ਹੈ ਜੀ।
ਅੱਛਾ, ਦਵਾਈ ਨੂੰ ਤੁਸੀਂ ਕੌੜੀ ਕਹਿ ਰਹੇ ਹੋ, ਜਿਹੜੇ ਬੋਤਲਾਂ ਦੀਆਂ ਬੋਤਲਾਂ ਪੀਂਦੇ ਸੀ, ਡੱਬੇ ਡੱਬੇ, ਉਹ ਮਿੱਠੇ ਹੁੰਦੇ ਸੀ ਜੀ?
ਉਹ ਤਾਂ ਜੀ ਹੁਣ ਤੁਹਾਨੂੰ ਪਤਾ ਆ, ਜ਼ਿਆਦਾ ਕਰਮ ਮਾੜੇ ਹੁੰਦੇ ਨੇ, ਸਾਰਾ ਕੁਛ ਕਰਨਾ ਧਰਨਾ ਪੈਂਦਾ ਗਾ।
ਹੂੰ। ਹੂੰ।
ਕਬੀਲਦਾਰੀ ਵੀ ਹੁੰਦੀ ਆ, ਹੁਣ ਜ਼ਿਮੀਂਦਾਰਾਂ ਕੋਲ ਕੋਈ ਐਡੀ ਆਮਦਨ ਨਹੀਂ ਹੈਗੀ।
ਜੀ, ਇੱਕ ਤੁਸੀਂ ਕਬੀਲਦਾਰੀ ਦੀ ਗੱਲ ਕਰ ਰਹੇ ਹੋ, ਫਿਰ ਕਬੀਲਦਾਰੀ ਵੀ ਜੋ ਟੈਨਸ਼ਨ ਹੁੰਦੀ ਹੈ, ਪੈਸੇ ਫਿਰ ਉਹ ਤਾਂ ਬੋਤਲਾਂ ਦੀ ਬੋਤਲਾਂ ਵਿੱਚ ਉੱਡ ਜਾਂਦੇ ਹੋਣਗੇ ਜਿੰਨੇ ਕਮਾਉਂਦੇ ਹੋਣਗੇ।
ਉਹ ਤਾਂ ਹੀ ਉੱਡਦੀ ਨੇ ਹੁਣ, ਉਹ ਤਾਂ ਪਤਾ ਹੀ ਆ ਤੁਹਾਨੂੰ।
ਹੂੰ। ਠੀਕ ਆ। ਹੁਣ ਅ, ਬਾਈ ਜੀ, ਜਿਹੜੇ ਤੁਹਾਡੇ ਵਰਗੇ ਹੋਰ ਬੰਦੇ ਨੇ ਜਾਂ ਹੋਰ ਨਿੱਕੇ ਨਿੱਕੇ ਬੱਚੇ ਨੇ, ਉਹ ਵੀ ਲੱਗੇ ਹੋਏ ਨੇ, ਉਹਨਾਂ ਨੂੰ ਤੁਸੀਂ ਕੀ ਅ, ਕਹਿਣਾ ਚਾਹੋਗੇ, ਕਿਉਂਕਿ ਤੁਸੀਂ ਆਪਦੇ ਤਨ ਤੇ ਪਿੰਡੇ ਤੇ ਹੰਢਾਈਆਂ ਨੇ ਇਹ ਚੀਜ਼ਾਂ ਸਾਰੀਆਂ?
ਹਾਂਜੀ ਹਾਂ, ਉਹਨਾਂ ਨੂੰ ਮੈਂ ਇਹੀ ਕਹਿਣਾ ਵੀ ਨਸ਼ੇ ਤੋਂ ਬਚੋ, ਵੀ ਨਸ਼ਾ ਬਹੁਤ ਮਾੜੀ ਚੀਜ਼ ਆ, ਵੀ ਕੁਛ ਖਾਓ ਨਾ, ਕੁਛ ਪੀਓ ਨਾ।
ਹੂੰ। ਹੂੰ। ਹੂੰ।
ਨਹੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਕੋਈ ਇਹਦੇ ਵਿੱਚ ਕਿਸੇ ਨੇ ਕੁਛ ਕੱਢਿਆ ਨਹੀਂ,
ਹੂੰ। ਹੂੰ।
ਵੀ ਨਾ ਤਾਂ ਦਾਰੂ 'ਚ, ਨਾ ਭੁੱਕੀ 'ਚ, ਨਾ ਅਫੀਮ 'ਚ ਕਿਸੇ ਨੇ ਕੁਛ ਕੱਢਿਆ ਨਹੀਂ।
ਹੂੰ।
ਵੀ ਬਚੋ ਜਿੰਨਾ ਬਚਿਆ ਜਾਂਦਾ। ਬਹੁਤ ਚਿੱਟਾ ਪੀ ਰਹੇ ਨੇ, ਹੋਰ ਕਰ ਰਹੇ ਨੇਗੇ, ਆਪਾਂ ਇਹ ਗੱਲਾਂ ਤੋਂ ਉਹਨਾਂ ਨੂੰ ਬਚਾਉਣਾ ਵੀ ਤੁਸੀਂ ਬਚੋ।
ਠੀਕ ਆ। ਤੁਸੀਂ ਹੁਣ ਇਹ ਕਹਿ ਰਹੇ ਹੋ ਵੀ ਤੁਸੀਂ ਦਵਾਈ ਖਾ ਰਹੇ ਹੋ, ਹੁਣ ਤੁਸੀਂ ਬਿਲਕੁਲ ਛੱਡ ਚੁੱਕੇ?
ਹਾਂਜੀ ਹਾਂ।
ਪੱਕਾ?
ਹਾਂਜੀ ਹਾਂ।
ਇਹ ਨਾ ਹੋਵੇ ਵੀ ਹੁਣ ਜਾ ਕੇ ਠੇਕੇ ਤੇ ਬੋਤਲ ਖੜਕਾ ਦੋ।
ਨਾ ਜੀ ਨਾ, ਆਹ ਡਾਕਟਰ ਸਾਹਿਬ ਖੜ੍ਹੇ ਨੇ।
ਕਿਸੇ ਦੇ ਡਰ ਡੂਰ ਤੋਂ ਤਾਂ ਨਹੀਂ ਬੋਲ ਰਹੇ, ਪੈਸੇ ਪੂਸੇ ਦੇ ਕੇ ਤਾਂ ਨਹੀਂ ਬਿਠਾਇਆ ਹੋਇਆ ਤੁਹਾਨੂੰ?
ਨਾ ਜੀ ਨਾ, ਕੋਈ ਪੈਸਾ ਨਹੀਂ ਦਿੱਤਾ, ਕੁਛ ਹੋਰ ਨਹੀਂ ਬੈਠਾ। ਇਹਨਾਂ ਨਾਲ ਤਾਂ ਜੀ ਐਡਾ ਕੁ ਸੀਗਾ ਜਦੋਂ ਦੇ ਡਾਕਟਰ ਸਾਹਿਬ ਆਏ ਨੇ, ਵੀ ਮਤਲਬ ਕਿ ਇਹਨਾਂ ਨੇ ਕਿਸੇ ਦਾ ਮਾੜਾ ਨਹੀਂ ਕਰਿਆ।
ਹੂੰ। ਠੀਕ। ਹੂੰ।
ਹਰੇਕ ਨੂੰ ਵਧੀਆ ਰਾਹ 'ਤੇ ਪਾਉਂਦੇ ਨੇ ਵੀ ਤੂੰ ਦਾਰੂ ਛੱਡ ਦੇ, ਤੇਰਾ ਲੀਵਰ ਖਤਮ ਹੋ ਜੂ, ਤੇਰੇ ਲੀਵਰ 'ਚ ਪਾਣੀ ਪੈਣ ਲੱਗ ਜੂ ਜਾਂ ਹੋ ਜੂ, ਇਹਦਾ ਵਧੀਆ ਗੱਲਾਂ ਸਿਖਾਉਂਦੇ ਨੇ।
ਹੂੰ ਹੂੰ ਠੀਕ ਆ। ਅ, ਪੀਣ ਵੇਲੇ ਕੀ ਅਸਰ ਹੁੰਦਾ, ਦਵਾਈ ਛੱਡਣ ਤੋਂ ਬਾਅਦ ਫਿਰ ਕੀ ਅਸਰ ਆ, ਕੀ ਮਤਲਬ ਤੁਹਾਨੂੰ ਕਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਜਦੋਂ ਦਵਾਈ ਖਾਂਦੇ ਹੋ, ਅ, ਕਿਵੇਂ ਫੀਲ ਹੁੰਦਾ ਸਰੀਰ ਨੂੰ?
ਇਹ ਸਰੀਰ ਦਾ ਹੀ ਫੀਲ ਆਇਆ, ਮਤਲਬ ਕਿ ਇਹ ਵਧੀਆ ਨੇ ਰਹੇ। ਉਹ ਇਹਨਾਂ ਬੇਟਾ ਖੜ੍ਹਾ ਗਾ ਅਤੇ ਡਾਕਟਰ ਸਾਹਿਬ ਖੜ੍ਹੇ ਨੇ, ਇਹ ਉਹਨਾਂ ਨੂੰ ਐਂ ਕਹਿੰਦੇ ਨੇ ਵੀ ਤੁਸੀਂ ਨਸ਼ਾ ਨਾ ਕਰੋ ਜਮੀ ਵੀ।
ਹੂੰ ਹੂੰ
ਡਾਕਟਰ ਸਾਹਿਬਾਂ ਦਾ ਪਹਿਲਾਂ ਤੋਂ ਇਹਨਾਂ ਨੂੰ ਪਤਾ ਗਾ।
ਹੂੰ ਹੂੰ
ਇਹ ਕਿਹੜਾ ਜੀ ਹੁਣ ਮਤਲਬ ਕਿ ਐਡੇ ਕੁ ਬੱਚੇ ਨੂੰ ਤਾਂ ਪਤਾ ਨਹੀਂ ਹੁੰਦਾ, ਸਾਡੀ ਉਮਰ ਤੋਂ ਵੀ ਪਹਿਲਾਂ ਆਏ ਹੋਏ ਨੇ
ਹੂੰ ਹੂੰ ਠੀਕ ਹੈ।
ਇਹ। ਇਹ ਗੱਲ ਕਹਿੰਦੇ ਨੇ ਵੀ ਤੁਸੀਂ ਨਸ਼ਾ ਨਾ ਕਰੋ ਕੋਈ ਵੀ,
ਜੀ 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 ਠੀਕ ਜੀ।
ਵੀ ਵਧੀਆ ਰਹੋਗੇ, ਤੁਹਾਡੇ ਲੀਵਰ 'ਚ ਪਾਣੀ ਪਊਗਾ ਜਾਂ ਤੁਹਾਨੂੰ ਸੋਜ ਆਊਗੀ ਜਾਂ ਕੁਛ ਹੋਰ ਹੋਊਗਾ।
ਠੀਕ ਹੈ। ਅ, ਬਾਈ ਜੀ, ਇੱਕ ਹੋਰ ਸਵਾਲ ਰਹੂਗਾ, ਮਾਫ ਕਰਨਾ। ਤੇ ਜਦੋਂ ਤੁਸੀਂ ਮਤਲਬ ਪੀਂਦੇ ਹੋ ਹਨਾ, ਕਹਿ ਦਿੰਦੇ ਹੋ ਘਰੇ, ਬਾਰ-ਬਾਰ ਕਹਿੰਦੇ ਵੀ ਰੋਕਦੇ ਹੋਣਗੇ ਤੁਹਾਨੂੰ ਵੀ ਅੱਜ ਨਹੀਂ ਮੈਂ ਪੀ ਕੇ ਆਉਂਦਾ ਹੈਗਾ, ਫਿਰ ਅਗਲੇ ਦਿਨ ਫੇਰ ਇਹ ਕੰਮ ਤਾਂ ਨਹੀਂ ਹੋਊਗਾ ਕਿਤੇ ਸਾਨੂੰ ਕਹੀ ਜਾਂਦੇ ਹੋ ਫੇਰ ਅਗਲੇ ਦਿਨ?
ਨਹੀਂ ਨਾ ਜੀ ਨਾ, ਇਹ ਕੰਮ ਨਹੀਂ ਇਹਦਾ ਤਾਂ ਦਵਾਈ ਵਧੀਆ ਜੀ, ਇਹਦੇ ਨਾਲ ਜਾਂ ਘਬਰਾਹਟ ਨਹੀਂ ਹੁੰਦੀ, ਹੋਰ ਨਹੀਂ ਹੁੰਦੀ, ਤਾਂ ਕਰਕੇ ਵਧੀਆ ਚੱਲੀ।
ਹੂੰ ਹੂੰ ਠੀਕ ਠੀਕ ਹੈ, ਧੰਨਵਾਦ।